ਅੱਜ ਆਪਾਂ AVOCADO ਦਾ ਬਾਗ ਲਾ ਰਹੇ ਹਾਂ, ਸ਼ੁਰੂਆਤ ਕਰਤੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਜਿਹੜੀ ਨਵੀਂ ਕੰਪਨੀ ਦੇ ਥਰੂ ਆਪਾਂ ਕੰਮ ਸ਼ੁਰੂ ਕੀਤਾ ਜੀ Naturepath Plantation ਤੋਂ, ਉਹਦੇ ਤਹਿਤ ਅੱਜ ਆਪਾਂ AVOCADO ਦਾ ਬਾਗ ਲਾ ਰਹੇ ਹਾਂ ਜੀ। ਇਹ ਆਪਣਾ ਤੀਜਾ ਬਾਗ ਆ ਜੀ ਜਿਹੜਾ ਆਪਾਂ ਵੱਡੇ ਸਕੇਲ ਤੇ ਲਾ ਰਹੇ ਹਾਂ। ਅੱਜ ਆਪਾਂ ਲਗਭਗ 700 ਤੋਂ 800 ਦੇ ਬੂਟੇ ਦੇ ਗੇੜ ਇੱਥੇ ਲਾ ਰਹੇ ਹਾਂ ਜੀ, ਜਿਹੜਾ AVOCADO ਦਾ ਆਪਾਂ ਲਾ ਰਹੇ ਹਾਂ ਜੀ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਅਸੀਂ ਆਪਦੇ ਪਿੱਕੇ 'ਚ ਲੋਡ ਕਰ ਲਿਆਏ ਸੀ ਜੀ ਇਹ ਬੂਟੇ ਸਾਰੇ। ਹੁਣ ਅੱਗੇ ਇੱਧਰ ਲਾਉਣਾ ਤਿਆਰੀ ਚੱਲ ਰਹੀ ਆ ਜੀ। ਸਾਰੇ ਟੋਏ ਪੱਟੇ ਹੋਏ ਨੇ, ਪੱਟੇ ਹੋਏ ਟੋਇਆਂ ਦੇ ਵਿੱਚ ਆਪਾਂ ਹੁਣ ਪਲਾਂਟੇਸ਼ਨ ਦੁਬਾਰਾ ਕਰ ਰਹੇ ਹਾਂ। ਇਹ ਅਮਰੂਦ ਤੇ ਉਹਦਾ ਕੰਬੀਨੇਸ਼ਨ ਆ ਜੀ, ਅਮਰੂਦ ਨਾਲ ਪਲੱਸ AVOCADO ਲੱਗ ਰਿਹਾ ਜੀ। ਆਹ ਤੁਸੀਂ ਸਾਰੇ ਹੀ ਦੇਖ ਸਕਦੇ ਹੋ। ਇੱਧਰ ਹੁਣ ਜਦੋਂ ਆਪਾਂ ਦੇਖਾਂਗੇ ਪਲਾਂਟੇਸ਼ਨ ਹੋ ਰਹੀ ਆ ਜੀ। ਇਹ ਦੋ ਵੈਰਾਈਟੀਆਂ ਆਪਾਂ ਲਾ ਰਹੇ ਹਾਂ, ਪਿੰਕਰਟਨ ਤੇ ਅਟਿੰਗਰ। ਪਿੰਕਰਟਨ ਮੇਨ ਵੈਰਾਈਟੀ ਹੈ ਜੀ ਟਾਈਪ A, ਤੇ ਜਿਹੜੀ ਅਟਿੰਗਰ ਆ ਉਹ ਟਾਈਪ B ਆ, ਜਿਹਨੂੰ ਆਪਾਂ ਮੇਲ ਵੀ ਕਹਿ ਸਕਦੇ ਹਾਂ ਜੀ। ਤੁਸੀਂ ਆਹ ਹੁਣ ਬੂਟੇ ਲੱਗਦੇ ਦੇਖ ਸਕਦੇ ਹੋ ਜੀ। ਆਹ ਆਪਾਂ ਸ਼ੁਰੂ ਕਰਤੇ ਆ ਜੀ ਬੂਟਿਆਂ ਦੀ ਜਿਹੜੀ ਹੈਗੀ ਜੀ ਪਲਾਂਟੇਸ਼ਨ। ਤੇ ਦੋਸਤੋ, ਇਹਦੇ 'ਚ ਪੋਲੀਨੇਸ਼ਨ ਦਾ ਬਹੁਤ ਜ਼ਰੂਰਤ ਹੁੰਦੀ ਆ ਜੀ। ਪੋਲੀਨੇਸ਼ਨ ਦੀ ਜ਼ਰੂਰਤ ਇਸ ਲਈ ਵੀ ਇਹਨੂੰ ਫਲ ਪੂਰਾ ਆਵੇ ਜੀ। ਤੇ ਇਹਦੇ 'ਚ ਹੁਣ ਆਪਾਂ ਅੱਗੇ ਆ ਦੇਖ ਸਕਦੇ ਹੋ ਜੀ, ਤਿੰਨ ਲਾਈਨਾਂ ਦੇ ਵਿੱਚ ਪਿੰਕਰਟਨ ਲਾ ਕੇ ਚੌਥੀ ਲਾਈਨ ਆ ਜੀ ਜਿਹੜੀ ਉਹ ਖਾਲੀ ਛੱਡ ਰਹੇ ਹਾਂ। ਆਹ ਤੁਸੀਂ ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਲਾਈਨਾਂ ਦੇ ਵਿੱਚ ਆਪਾਂ ਪਿੰਕਰਟਨ ਲਾ ਕੇ ਚੌਥਾ ਟੋਆ ਖਾਲੀ, ਤੇ ਚੌਥੇ ਤੋਂ ਬਾਅਦ ਫੇਰ ਜਿਹੜੀਆਂ ਤਿੰਨ ਲਾਈਨਾਂ ਨੇ ਅੱਗੇ ਜਾ ਕੇ ਉਹ ਟਾਈਪ A variety ਦੀਆਂ ਪਿੰਕਰਟਨ ਦੀਆਂ ਨੇ ਜੀ। ਉਦੋਂ ਬਾਅਦ ਫੇਰ ਇੱਕ ਲਾਈਨ ਖਾਲੀ ਛੱਡ ਦੇਣੀ ਆ ਜੀ। ਇਹ ਸਾਰੇ ਹੁਣ ਟੋਏ ਨਾਲ ਦੀ ਨਾਲ ਪੱਟ ਕੇ ਨਾਲ ਦੀ ਨਾਲ ਕਰਕੇ ਤਿਆਰੀ ਜੀ, ਇਹ ਬੂਟੇ ਲਾ ਰਹੇ ਹਾਂ। ਅੱਗੇ ਜਿਹੜਾ ਇੱਕ ਇਹ ਲਾਈਨ ਛੱਡਤੀ ਆ ਜੀ, ਇਹਨੂੰ ਹਫ਼ਤੇ ਜਾਂ 10 ਦਿਨਾਂ ਬਾਅਦ ਇਹਦੇ 'ਚ ਅਟਿੰਗਰ ਵੈਰਾਈਟੀ ਅੱਡ ਲਾ ਦਾਂਗੇ, ਕਿਉਂਕਿ ਦੋਨਾਂ ਨੂੰ ਕੰਬੀਨੇਸ਼ਨ ਇਕੱਠਾ ਕਰਕੇ ਲਾਉਣ ਵਾਲੇ ਟਾਈਮ ਬਾਹਲਾ ਲੱਗ ਜਾਂਦਾ ਤੇ ਉਹਨਾਂ ਨੂੰ ਅੱਡੋ ਅੱਡ ਕਰਨਾ ਫਿਰ ਔਖਾ ਹੋ ਜਾਂਦਾ। ਜਿਹੜੀ ਵੈਰਾਈਟੀ ਜਿਵੇਂ ਹੁਣ ਪਿੰਕਰਟਨ ਆ, ਇਹ ਇਕੱਲੀ ਅੱਜ ਪਲਾਂਟੇਸ਼ਨ ਹੋ ਜੂਗੀ। ਅਟਿੰਗਰ ਦੀ ਜਿਹੜੀ ਪਲਾਂਟੇਸ਼ਨ ਆ ਉਹ ਹਫ਼ਤੇ ਮਗਰੋਂ ਆਪਾਂ ਕਰ ਦਾਂਗੇ ਜੀ। ਤੇ ਇਹਦੇ ਨਾਲ ਕੀ ਆ ਕਿ ਚੌਥੇ ਬੂਟਾ ਇਹ ਹੋਣ ਕਰਕੇ ਜਿਹੜੀ ਪੋਲੀਨੇਸ਼ਨ ਆ ਉਹ ਪ੍ਰੋਪਰਲੀ ਹੋ ਜੂਗੀ। ਇਹਦੇ ਵਿੱਚ ਵੀ ਇੱਕ ਪੈਟਰਨ ਯੂਜ਼ ਕਰਾਂਗੇ ਜੀ ਆਪਾਂ ਵੀ ਇੱਕ ਬੂਟਾ ਪਿੰਕਰਟਨ ਦਾ, ਇੱਕ ਬੂਟਾ ਅਟਿੰਗਰ ਦਾ, ਜਿਹੜੀਆਂ ਇਹ ਲਾਈਨਾਂ ਨੇ, ਤਾਂ ਕਿ ਸਾਰੇ ਦੇ ਵਿੱਚ ਜਿਹੜਾ ਪੋਲੀਨੇਸ਼ਨ ਆ ਉਹ ਪ੍ਰੋਪਰਲੀ ਹੋ ਸਕੇ। ਤੇ ਜਿਹੜੀ ਅਟਿੰਗਰ ਵੈਰਾਈਟੀ ਆ ਇਹ ਸੇਲ ਕਰਨ ਨੂੰ ਬਹੁਤ ਵਧੀਆ ਜੀ। ਤੁਸੀਂ ਹੁਣ ਦੇਖ ਸਕਦੇ ਹੋ, ਇਹ ਲਗਭਗ 6 ਏਕੜ ਥਾਂ ਦੇ ਵਿੱਚ ਜਿਹੜੀ ਹੈ ਜੀ ਇਹ ਪਲਾਂਟੇਸ਼ਨ ਹੋ ਰਹੀ ਆ। ਪੂਰੇ ਵਧੀਆ ਤਰੀਕੇ ਨਾਲ ਆਪਾਂ ਪਲਾਂਟੇਸ਼ਨ ਕਰਨ ਲੱਗੇ ਹੋਏ ਆ। ਤੁਸੀਂ ਬੂਟੇ ਦਾ ਸਾਈਜ਼ ਦੇਖ ਸਕਦੇ ਹੋ ਦੋਸਤੋ, ਮੈਚਿਓਰਟੀ ਚੈੱਕ ਕਰ ਸਕਦੇ ਹੋ। ਇਹ ਮੈਚਿਓਰ ਆ ਜੀ, ਇਹਦੀ ਇੱਥੋਂ ਗ੍ਰਾਫਟਿੰਗ ਹੋਈ ਹੋਈ ਆ। ਹਾਂ, ਬੂਟਾ ਛੋਟਾ ਜੀ, ਪਰ ਜਿਹੜਾ ਪ੍ਰੋਪਰ ਵੈਰਾਈਟੀ ਦਾ ਜਿਹੜੀ ਬਰੀਡ ਹੈ ਜੀ, ਇਹਦੀ ਵੈਰਾਈਟੀ ਹੈ ਜੀ ਜਿਹੜੀ, ਉਹ ਪਿੰਕਰਟਨ ਆ। ਤਾਂ ਕਰਕੇ ਜੀ ਆਪਾਂ ਨੇ ਐਡਾ ਇਹ ਛੋਟਾ ਬੂਟਾ ਲੈ ਕੇ ਆਂਦਾ, ਕਿਉਂਕਿ ਬੂਟੇ AVOCADO ਦੇ ਕਈ ਦੋਸਤ ਕਹਿੰਦੇ ਆ ਵੀ ਸਾਨੂੰ ਵੱਡੇ ਚਾਹੀਦੇ ਆ, ਬਹੁਤ ਵੱਡੇ ਮਿਲ ਜਾਂਦੇ ਆ, ਪਰ ਉਹਨਾਂ ਦੀ ਵੈਰਾਈਟੀ ਨਹੀਂ ਪਤਾ ਜੀ। ਇਹ 47 ਡਿਗਰੀ ਤੱਕ ਆਪਣੇ ਪੰਜਾਬ ਦੇ ਟੈਂਪਰੇਚਰ ਦੇ ਵਿੱਚ ਪੂਰਾ ਝਾੜ ਦਊਗਾ ਜੀ। ਜੇ 47 ਡਿਗਰੀ ਟੈਂਪਰੇਚਰ ਵੀ ਹੁੰਦਾ ਤਾਂ ਇਹਦਾ ਫਰੂਟ ਨਹੀਂ ਝੜਦਾ। ਜੇ ਹਾਸ ਵਗੈਰਾ ਦੀ ਗੱਲ ਕਰੀਏ, ਉਹ 40 ਤੋਂ ਬਾਅਦ ਜਦੋਂ ਟੈਂਪਰੇਚਰ ਹੋ ਜਾਂਦਾ, ਫਰੂਟ ਡਰੋਪ ਹੋਣ ਦੀ ਸਮੱਸਿਆ ਕਈ ਥਾਵੇਂ ਪੰਜਾਬ ਦੇ ਵਿੱਚ ਆ ਚੁੱਕੀ ਆ ਜੀ, ਜਿਹੜੀ ਮੈਂ ਆਪਦੇ ਅੱਖੀਂ ਦੇਖੀ ਆ, ਜਿਹੜੀ ਉਹਨਾਂ ਮਾਲਕਾਂ ਨਾਲ ਜਿਨ੍ਹਾਂ ਨੇ ਉਹ ਲਾਏ ਹੋਏ ਨੇ ਹਾਸ ਦੇ ਬੂਟੇ, ਉਹਨਾਂ ਨਾਲ ਗੱਲਬਾਤ ਕਰਕੇ ਸਾਰਾ ਤਸੱਲੀ ਕਰਕੇ ਆਪਾਂ ਇਹ ਦੋ ਵੈਰਾਈਟੀਆਂ ਹੀ ਲਾ ਰਹੇ ਹਾਂ। ਤੇ ਜਿਹੜੇ ਦੋਸਤ ਨੂੰ ਬੂਟਿਆਂ ਦੀ ਜ਼ਰੂਰਤ ਹੋਊਗੀ, ਉਹ ਬੁਕਿੰਗ ਕਰਵਾ ਸਕਦੇ ਆ। ਹੁਣ ਆਪਾਂ ਜਿਹੜੀ ਬੁਕਿੰਗ ਕਰਾਂਗੇ, ਉਹ ਫਰਵਰੀ ਦੇ ਵਿੱਚ ਲਈ ਹੋਊਗੀ ਜੀ। ਹੁਣ ਇਸ ਵਕਤ ਜਿਹੜੀ ਪਲਾਂਟੇਸ਼ਨ ਆ, ਉਹ ਆਪਾਂ ਬੰਦ ਕਰ ਦਾਂਗੇ ਜੀ, ਕਿਉਂਕਿ 15 ਨਵੰਬਰ ਤੋਂ ਬਾਅਦ ਇਹਦੀ ਪਲਾਂਟੇਸ਼ਨ ਨਹੀਂ ਕਰਨੀ ਜੀ ਆਪਾਂ ਨੇ। ਹੁਣ ਜਾ ਕੇ 15 ਫਰਵਰੀ ਤੋਂ ਬਾਅਦ ਸ਼ੁਰੂ ਕਰਾਂਗੇ। ਜਿਹੜੇ ਦੋਸਤਾਂ ਨੂੰ ਇਹਦੇ ਬੂਟੇ ਚਾਹੀਦੇ ਨੇ, ਉਹ ਸਾਡੇ ਨਾਲ ਸੰਪਰਕ ਕਰਕੇ ਦਿੱਤੇ ਨੰਬਰ ਤੇ ਬੁਕਿੰਗ ਕਰਵਾ ਸਕਦਾ। ਜਿੰਨੇ ਬੂਟੇ ਚਾਹੀਦੇ ਨੇ, ਜੇ 50 ਬੂਟਿਆਂ ਤੋਂ ਵੱਧ ਬੂਟਾ ਚਾਹੀਦਾ ਤਾਂ ਉਹਦੇ ਲਈ ਬੁਕਿੰਗ ਬਹੁਤ ਜ਼ਰੂਰੀ ਆ ਜੀ। ਉਹ ਸਾਡੇ ਕੋਲੋਂ ਇੱਦਾਂ ਨਹੀਂ ਮਿਲਣੇ ਜੀ ਬੂਟੇ ਵੀ ਆਪਾਂ ਨੂੰ 100-200 ਬੂਟਾ ਮੌਕੇ 'ਤੇ ਮਿਲ ਜੂਗਾ ਜੀ, ਕਿਉਂਕਿ ਇਹ ਵੀ ਆਪਾਂ ਆਪਦੇ ਤਿਆਰ ਕਰਵਾਉਂਦੇ ਹਾਂ ਜੀ ਬੂਟੇ। ਜਿਨ੍ਹਾਂ ਨਰਸਰੀਆਂ ਨਾਲ ਆਪਣਾ ਟਾਈ ਅਪ ਆ, ਉਹਨਾਂ ਤੋਂ ਆਪਾਂ ਆਪ ਸਪੈਸ਼ਲੀ ਵੀ ਪਿੰਕਰਟਨ ਸਾਨੂੰ ਤਿਆਰ ਕਰਕੇ ਦਿਓ, ਤਾਂ ਉਹ ਆਪਾਂ ਨੂੰ ਪਿੰਕਰਟਨ ਤਿਆਰ ਕਰਕੇ ਦਿੰਦੇ ਆ। ਨਹੀਂ, ਇਹ ਬੂਟਿਆਂ ਦੀ ਅਵੇਲੇਬਿਲਟੀ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬਹੁਤ ਘੱਟ ਆ। ਜਿਹੜੇ ਬਾਹਰਲੇ ਬੂਟੇ ਆਉਂਦੇ ਆ ਦੋਸਤੋ, ਉਹਨਾਂ ਦਾ ਰੇਟ ਇੰਨਾ ਕੁ ਵੀ ਇੱਕੋ ਕਿਸਾਨ, ਆਮ ਕਿਸਾਨ ਲਾ ਨਹੀਂ ਸਕਦਾ ਆਪਦੇ ਖੇਤ 'ਚ। ਇਹਨਾਂ ਦਾ ਥੋੜ੍ਹਾ ਜਿਹਾ ਰੇਟ ਜਾਇਜ਼ ਆ ਜੀ ਉਹਨਾਂ ਨਾਲੋਂ, ਪਰ ਇਹ ਵੀ ਹਜੇ ਕਾਫੀ ਮਹਿੰਗਾ ਮਿਲਣ ਕਰਕੇ ਆਪਾਂ ਜ਼ਿਆਦਾ ਬੂਟਾ ਲਿਆ ਕੇ ਨਹੀਂ ਆਪਣੇ ਕੋਲ ਸਟੋਰ ਕਰਦੇ ਜੀ। ਇਸ ਲਈ ਜੀ ਆਪਾਂ ਨੂੰ ਜਿੰਨਾ ਦੋਸਤਾਂ ਨੂੰ ਜ਼ਰੂਰਤ ਆ, ਉਹ ਹੁਣ ਬੁਕਿੰਗ ਕਰਵਾ ਸਕਦੇ ਨੇ। ਤੇ ਅੱਜ ਆਪਾਂ ਜਿਹੜਾ ਤੀਜਾ ਬਾਗ ਆ ਜੀ, ਉਹ ਲਵਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਬਾਗ ਨੇ ਜੀ, ਉਹਨਾਂ ਦੀਆਂ ਵੀ ਵੀਡੀਓਜ਼ ਦਿਖਾਵਾਂਗੇ ਜੀ। ਇਹਦਾ ਸਾਈਜ਼ ਆਪਾਂ ਪ੍ਰੋਪਰ ਕਰਕੇ ਜੀ ਇਹਨੂੰ ਹੁਣ ਇੱਥੇ ਪੂਰਾ ਲਾ ਰਹੇ ਹਾਂ ਜੀ। ਧੰਨਵਾਦ ਜੀ।